ਲਓ ਜੀ, ਆਹ ਵਾਲਾ ਟਰੈਕਟਰ ਜਿਹੜਾ ਪਿੱਛੇ ਖੜਾ, ਇਹਦੀ ਵੀਡੀਓ ਆਪਣੇ ਚੈਨਲ ਤੇ ਪਹਿਲਾਂ ਵੀ ਹੈਗੀ ਆ ਤੇ ਪਹਿਲਾਂ ਵੀ ਇਸ ਟਰੈਕਟਰ ਨੂੰ ਆਪਾਂ ਦੇਖ ਚੁੱਕੇ ਆ। ਮੇਰੇ ਵੀਰ ਜਿਹੜੇ ਵੇਖਦੇ ਆ ਆਪਾਂ ਨੂੰ, ਉਹਨਾਂ ਨੇ ਸਾਰਿਆਂ ਨੇ ਦੇਖਿਆ ਹੋਏਗਾ। ਤੇ ਜਿਹੜੇ ਮੇਰੇ ਵੀਰ ਆਪਣੇ ਨਾਲ ਨਵੇਂ ਜੁੜੇ ਆ, ਉਹਨਾਂ ਨੂੰ ਆਪਾਂ ਦੁਬਾਰਾ ਫਿਰ ਦਿਖਾ ਵੀ ਦੇਣਾ। ਇਹ ਮੇਰਾ ਵੀਰਾ ਹੈਪੀ, ਤੁਸੀਂ ਜਾਣਦੇ ਹੋ, ਜਿੰਨੇ ਕੁ ਵੀਰ ਜਾਣਦੇ, ਤੇ ਜਿਹੜੇ ਨਹੀਂ ਜਾਣਦੇ ਅੱਜ ਆਪਾਂ ਜਾਣ ਪਛਾਣ ਕਰਾ ਦੇਣੀ ਆ। ਤੇ ਦਿਲਦਾਰ ਬੰਦੇ ਦਾ ਵੈਸੇ ਵੀ ਤੁਹਾਨੂੰ ਪਤਾ ਲੱਗ ਜਾਣਾ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਕਿਵੇਂ ਹੋ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ। ਤੇ ਜਿਹੜੇ ਨਾ ਪਿਛਲੀ ਵੀਡੀਓ ਜਦੋਂ ਆਪਾਂ ਬਣਾਈ ਸੀ, ਕੁਝ ਕੁ ਵੀਰਾਂ ਦੇ ਸਵਾਲ ਬਹੁਤ ਆਏ ਸੀ, ਕਿਉਂਕਿ ਇਹ ਮਸ਼ੀਨਰੀ ਨਵੀਂ ਆ ਆਪਣੇ ਪੰਜਾਬ ਦੇ ਹਿਸਾਬ ਨਾਲ, ਕਿਉਂਕਿ ਕਈ ਵੀਰਾਂ ਨੇ ਤਾਂ ਨਾ ਬਹੁਤ ਤਰਕ ਜੇ ਕੀਤੇ ਯਾਰ, ਆਪਾਂ ਨੈਗੇਟਿਵਿਟੀ 'ਚ ਤਾਂ ਚਲੋ ਜਾਂਦੇ ਨਹੀਂ।
ਹਾਂਜੀ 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 ਬਾਈ। ਉਹ ਛੱਡੋ ਵੀਰ ਜੀ, ਹਾਥੀ ਲੰਘਦਾ ਤੇ ਕੁੱਤੇ ਭੌਂਕਦੇ ਹੀ ਆ ਵੀਰੇ, ਉਹਦੇ ਵਿੱਚ ਕੋਈ ਪ੍ਰੋਬਲਮ ਆ?
ਹਾਂ ਹਾਂ, Very good.
ਹਾਂਜੀ
ਵੈਸੇ ਵੀ ਹਾਥੀ ਆ, ਜਦੋਂ ਅਸੀਂ ਉਹ ਉੱਥੋਂ ਤੋਰਿਆ ਨਾ ਤੇ ਥੱਲੇ ਪੱਥਰ ਆ ਵਾ, ਹਾਥੀ ਨੂੰ ਪਟਕ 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 ਹੀ ਹੁੰਦੀ ਹੈ ਜਿੱਥੋਂ ਇਹਦੇ,
ਹਾਂਜੀ ਹਾਂ ਹਾਂਜੀ ਬਾਈ।
ਵਧੀਆ ਨਾ ਇਸ ਕਰਕੇ।
ਹਾਂ, ਟਾਇਰ ਜਿੱਥੋਂ ਲੰਘੇ ਨਾ ਵੀਰੇ ਨੇ, ਅਸੀਂ ਆਫ ਕੈਮਰਾ ਗੱਲ ਕਰੀ, ਵੀਰਾ ਕਹਿੰਦਾ ਵੀ ਟੈਂਕ ਆ, ਜਿੱਥੋਂ ਲੰਘ ਗਿਆ ਟੈਂਕ ਨੇ ਬਸ ਓਕੇ ਹੀ ਕਰ ਦੇਣਾ ਕੰਮ।
ਹਾਂ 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 ਹਾਂਜੀ।
ਤੇ ਇਹਦਾ ਸੀਜ਼ਨ ਹੁਣ ਵੀਰੇ ਸ਼ੁਰੂ ਹੋ ਜਾਣਾ ਹਨਾ,
ਬਸ ਵੀਰੇ ਆਪਾਂ 9ਵੇਂ ਮਹੀਨੇ ਦੀ 25 ਤਰੀਕ ਨੂੰ ਚਲਾ ਦੇਣਾ ਆਪਾਂ।
9ਵੇਂ ਮਹੀਨੇ ਦੀ।
ਆਪਾਂ ਨੂੰ ਡੇਟ ਮਿਲ ਗਈ ਆ, 25 ਤੋਂ 26 ਦੇ ਵਿੱਚ ਆਪਾਂ ਬਾਬਾ ਬੁੱਢਾ ਸਾਹਿਬ ਵਾਲੇ ਪਾਸੇ ਨੂੰ ਜੇ ਚਲੇ ਜਾਣਾ ਆਪਾਂ।
ਓਕੇ, ਵੈਰੀ ਗੁੱਡ।
ਹਾਂਜੀ ਬਾਈ।
ਬਾਬਾ ਬੁੱਢਾ ਸਾਹਿਬ ਵਾਲੇ ਹੋ ਜਾਓ ਰੈਡੀ। ਪਿਛਲੀ ਵੀਡੀਓ 'ਚ ਤੁਹਾਡਾ ਜ਼ਿਕਰ ਵੈਸੇ ਕਰਿਆ ਹੀ ਸੀ, ਕਰਿਆ ਹੀ ਉਹਨਾਂ ਦਾ।
ਹਾਂਜੀ ਬਾਈ ਜੀ, ਜੇ ਨੰਬਰ ਲੈਣਾ ਕਿਸੇ ਨੇ ਹਨਾ, ਆਪਾਂ ਨੰਬਰ ਵੀ ਇਸ ਵੀਡੀਓ ਦੇ ਵਿੱਚ ਦੇ ਦਿਆਂਗੇ।
ਆਪਾਂ ਡਿਸਪਲੇ ਤੇ ਲਾ ਦਾਂਗੇ।
ਹਾਂ, ਡਿਸਪਲੇ ਤੇ ਲਾ ਦਿਆਂਗੇ, ਕਿਉਂਕਿ ਪਰਾਲੀ ਹੁਣ ਕੰਮ ਚੱਲ ਪੈਣਾ ਬਾਈ, ਜਿਹਨੂੰ ਜਿਹਨੂੰ ਲੋੜ ਆ ਹਨਾ, ਵੀ ਅਗਲਾ ਸਾਨੂੰ ਮਾਰ ਕੇ ਦੇਵੇ ਮੂਹਰੇ ਰੀਪਰ, ਤੇ ਆਪਾਂ ਵੀਰੇ ਸੇਵਾ ਦੇ ਵਿੱਚ ਹਾਜ਼ਰ ਆ।
ਹਾਂ, ਜੇ ਕਿਸੇ ਨੂੰ ਕੋਈ ਜਾਣਕਾਰੀ ਆ। ਹੂੰ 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 Very good. ਵੀ ਆਪਾਂ ਹਾਂ
ਦਿਨ ਪਰ ਰਾਤ, ਜਦੋਂ ਭਲਾ ਰਾਤ ਨੂੰ ਕੋਈ 12 ਵਜੇ ਫੋਨ ਕਰੇ, ਆਪਾਂ 12 ਵਜੇ ਵੀ ਹਾਜ਼ਰ ਆ। 24 ਘੰਟੇ ਚੱਲਦਾ, ਇਹਨੂੰ ਧੁੱਪ ਛਾਂ ਨਾਲ ਕੋਈ ਫਰਕ ਹੀ ਨਹੀਂ ਵੀਰੇ।
ਨਾਲੇ ਇਹ ਇਕੱਲਾ ਨਹੀਂ ਹੈਗਾ ਵੀਰੇ ਕੋਲੇ, ਵੀਰੇ ਕੋਲੇ ਹੋਰ ਵੀ ਬਹੁਤ ਟਰੈਕਟਰ ਆ।
ਇੱਕ ਹੋਰ ਆ ਵੀਰੇ ਆਪਣੇ ਕੋਲੇ ਹਾਲੈਂਡ ਦਾ।
ਹਾਂ ਹਾਂ
ਬਾਕੀ ਬਈ ਟਰਾਲੇ ਲੋਡਰ ਦਾ ਕੋਈ ਚੱਕਰ ਹੀ ਨਹੀਂ ਹੈਗਾ, ਪਤਾ ਹੀ ਨਹੀਂ ਕਿੰਨੇ ਕਾ।
ਇੱਧਰ ਆ ਮਸ਼ੀਨ ਮਸ਼ੂਨ ਦਿਖਾ ਦੇ। ਇਹ ਤਾਂ ਇੱਕ ਟ੍ਰੇਲਰ ਆ, ਕਹਿਣ ਦਾ ਮਤਲਬ ਇਹ ਚੀਜ਼ਾਂ ਇੱਥੇ ਅਵੇਲੇਬਲ, ਉਨੀ ਕੁ ਚੀਜ਼ ਹੀ ਆਪਾਂ ਦਿਖਾ ਸਕਦੇ ਆ, ਕਿਉਂਕਿ ਜਗ੍ਹਾ ਹਨਾ ਵੀਰੇ, ਇਹਨਾਂ ਸਾਰੇ ਸੰਦ ਸੰਘੇੜੇ ਨੂੰ ਖਿਲਾਰ ਲਈਏ।
ਹਾਂਜੀ, ਸਾਰੇ ਸੰਦਾਂ ਕੋਲੇ ਵੀ ਇੱਕ ਦਿਨ ਲੈ ਕੇ ਚੱਲੂ ਬਾਈ ਨੂੰ ਮੈਂ।
ਹਾਂ,
ਆਪਾਂ ਹੁਣੇ ਬਾਈ 253 10 ਨਵੇਂ ਕਢਾਏ ਆ PR gear, ਪਰਸੋਂ ਹੀ ਬੁੱਲ ਦਾ ਲੋਡਰ ਲੱਗਿਆ, ਇੱਕ ਨੂੰ ਤਲਵੰਡੀੋਂ ਲਵਾਇਆ ਵਾ।
ਅੱਛਾ, Very good. ਦੋਨਾਂ ਨੂੰ ਬੁੱਲ ਦੇ ਲਵਾਇਆ ਕਿ ਦੂਜੇ ਨੂੰ ਹੋਰ ਕੋਈ
ਨਹੀਂ, ਦੂਜੇ ਨੂੰ ਤਲਵੰਡੀੋਂ ਲਵਾਇਆ, ਇੱਕ ਨੂੰ ਬੁੱਲ ਦਾ ਲਵਾਇਆ ਵਾ।
ਬੁੱਲ ਦਾ? ਹੁਣ ਫਿਰ ਵੀਰੇ ਨੇ ਚਾਰ ਲਿਆਉਣੇ ਹੋਰ,
ਹਾਂਜੀ ਹਾਂ, ਹੋਰ ਹੁਣ ਮੂਹਰੇ ਚਾਰ ਆਉਣੇ ਆ, ਉਹ ਵੀ 53 ਦਾ ਸੀ ਵੀਰੇ PR gear.
ਚਾਰ ਉਹ ਕਿਹੜੇ ਲਿਆਉਣੇ ਆਪਾਂ? ਵੀਰੇ ਕੋਲੇ ਸਾਰੇ ਜੌਂਡੀਅਰ ਆ।
ਕਿਉਂਕਿ ਨਾ ਵੀਰ ਜਿਹੜਾ PR ਦਾ ਸਵਾਦ ਆ ਬਈ ਨਾ, ਆਪਾਂ ਜਿਹੜਾ ਨਾਰਮਲ ਗੇਅਰ ਲੈਂਦੇ ਆ ਤੇ ਜਿਹੜਾ ਤੇਲ ਵਾਲਾ ਵਾ, ਮੈਂ ਕਿਹਾ ਵੀਰੇ ਕਦੇ ਜ਼ਿੰਦਗੀ 'ਚ ਕਲੱਚ ਪਲੇਟ ਹੀ ਨਹੀਂ ਪੈਣੀ।
ਹੂੰ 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 5 ਸਾਲ ਦੀ ਗਾਰੰਟੀ ਦਿੰਦੇ ਨੇ
ਹਾਂਜੀ ਵੀਰੇ, ਜੌਂਡੀਅਰ 5 ਸਾਲ ਦੀ ਗਾਰੰਟੀ ਦਿੰਦਾ, ਪਰ ਜਿਹੜਾ ਮੈਂ ਕਿਹਾ ਵੀਰੇ ਯਾਰ PR gear ਨੂੰ ਪ੍ਰੋਬਲਮ ਹੀ ਨਹੀਂ ਕੋਈ ਆ ਸਕਦੀ।
ਵੀ ਜੋ ਮਰਜ਼ੀ ਕਰੋ। ਹੂੰ
PR ਲੈ ਲਿਆ ਤੇ ਚੁੱਪ ਕਰਕੇ ਆਪਦਾ ਸਾਰੀ ਜ਼ਿੰਦਗੀ ਤੁਹਾਡੇ ਕੰਨ ਚੁੰਗਲ ਆ ਟਰੈਕਟਰ ਦੀ, ਨਾ ਕਲੱਚ ਪਲੇਟ ਦੀ ਟੈਨਸ਼ਨ, ਨਾ ਪ੍ਰੈਸ਼ਰ ਪਲੇਟ ਦੀ ਟੈਨਸ਼ਨ।
ਹੂੰ
ਨਹੀਂ ਤਾਂ ਟਰੈਕਟਰ ਬਾਈ ਬੰਦੇ ਨੂੰ ਏਜੰਸੀਆਂ ਦੇ ਗੇੜੇ ਕਢਾ ਕੇ ਬੁੜੇ ਕਰ ਦਿੰਦੇ ਆ, ਉਧਰੋਂ ਸੀਜ਼ਨ ਹੁੰਦਾ, ਉਧਰੋਂ ਕਲੱਚ ਪਲੇਟ ਉੱਡ ਜਾਂਦੀ ਆ।
ਕਰ ਦੇਣਾ, ਕਰ ਦੇਣਾ। ਉੜਦੀ ਕਲੱਚ ਪਲੇਟ, ਇੰਜਨ ਨੂੰ ਤਾਂ ਕੁਛ ਹੁੰਦਾ ਨਹੀਂ।
ਹਾਂਜੀ, ਇੰਜਨ ਨੂੰ ਤਾਂ ਕੁਝ ਹੋਣਾ ਹੀ ਨਹੀਂਗਾ।
ਹੂੰ ਤੇ
ਆਪਾਂ ਤਾਂ ਸਾਰਿਆਂ ਨੂੰ ਇਹੀ ਰਾਏ ਦਿੰਨੇ ਆ ਵੀ ਵੀਰੇ ਟਰੈਕਟਰ ਲੈਣਾ ਤਾਂ PR gear ਹੀ ਲਵੋ।
ਜਿਹੜੀ ਕਿਉਂਕਿ ਵੀਰੇ ਨੇ ਤਜਰਬਾ ਕਰਿਆ।
ਤਜਰਬਾ ਕਰ ਲਿਆ ਵੀਰੇ, ਅਸੀਂ 4-5 ਟਰੈਕਟਰ ਆਪਦੇ ਖਰਾਬ ਕਰ ਚੁੱਕੇ ਆ।
ਹੂੰ ਹੂੰ
ਹੁਣ ਅਸੀਂ ਕੱਲੇ, ਸਾਡੀ ਅੱਖ ਕੱਲੇ ਜੌਂਡੀਅਰ ਤੇ ਆ।
ਹੂੰ
ਅਸੀਂ ਹੁਣ ਜਿੰਨੇ ਨਵੇਂ ਕਢਾਵਾਂਗੇ ਸਾਰੇ ਜੌਂਡੀਅਰ ਹੀ ਕਢਾਵਾਂਗੇ, ਕਿਉਂਕਿ ਸਾਨੂੰ ਹੋਰ ਕੋਈ ਟਰੈਕਟਰ ਜੱਚਿਆ ਹੀ ਨਹੀਂਗਾ।
ਠੀਕ ਆ, ਗੱਲ ਬਣੀ ਨਹੀਂ।
ਨਹੀਂ ਗੱਲ ਬਣੀ ਵੀਰੇ, ਜੋ ਜੌਂਡੀਅਰ ਨੇ ਸਵਾਦ ਦੇਤਾ ਵੀਰੇ ਯਾਰ, 24-24 ਘੰਟੇ ਟਰੈਕਟਰ ਚੱਲੀ ਜਾਂਦਾ ਸ਼ੈੱਲ ਦੇ ਵਿੱਚ, ਠੀਕ ਆ।
ਓਕੇ।
ਟਰਾਲੇ ਚੋਂ ਗੱਠ ਲਿਜਾ ਕੇ ਗਾਂ ਬੈਲਟ ਤੇ ਦਿੰਦਾ ਵਾ ਪੂਰੇ ਲੋਡ ਤੇ। ਮੈਂ ਕਿਹਾ ਵੀਰੇ ਯਾਰ ਕਿਤੋਂ ਤਾਂ ਤੌਂਕਾ ਤੇਲ ਦਾ ਡਿੱਗੇ ਕਿਤੇ ਤਾਂ, ਹਾਂ ਖੂਹ 'ਚ ਸਿੱਟ ਦੋ ਵਾਲੀ ਗੱਲ ਆ ਬਾਈ, ਕਿਤੋਂ ਦਾ ਟਰੈਕਟਰ ਗੰਦਾ ਹੋਵੇ ਯਾਰ।
ਆਪਣਾ ਸ਼ਾਟ ਬਹੁਤ ਚੱਲਿਆ ਸੀ ਵੀ ਖੂਹ ਚ ਸੁੱਟ ਦੋ। ਹਾਂ
ਤੇ ਆ ਬਾਈ ਸਾਡੇ ਕੋਲੇ ਹੋਰ ਵੀ ਹੈਗੇ ਆ, ਨਾਂ ਨਹੀਂ ਲੈਣਾ ਆਪਾਂ ਵੀਡੀਓ ਦੇ ਵਿੱਚ। ਤੇ ਬਾਈ ਚਾਰੇ ਪਾਸਿਆਂ ਤੋਂ ਗਿੱਲੇ ਖੜੇ ਆ, ਚਾਰੇ ਪਾਸਿਆਂ ਤੋਂ।
ਓਕੇ, ਦੀ ਬੁਰਾਈ ਨਹੀਂ ਕਰਨੀ।
ਤੇ ਮੈਂ ਕਿਹਾ ਵੀਰੇ ਜੌਂਡੀਅਰ ਦੇ ਕਿਤੇ ਤਾਂ ਪਤਾ ਲੱਗੇ ਵੀ ਯਾਰ ਇੱਥੋਂ ਆਹ ਪ੍ਰੋਬਲਮ ਆਈ ਆ, ਕਿਤੇ ਫਿਲਟਰਾਂ ਕੋਲੋਂ ਵੀ ਨਹੀਂ ਡੀਜ਼ਲ ਚੋਂਦਾ, ਤੇ ਨਾਲੇ ਜੈਨ ਹੈ ਨਹੀਂ।
ਠੀਕ ਆ ਵੀਰੇ। ਹਾਂ, ਵੈਰੀ ਗੁੱਡ। ਸਾਰੇ ਜੀ ਹੈ ਨਹੀਂ ਉਹਦੇ, ਕਿਤੇ ਕਿਤੇ ਆ ਫਿਲਟਰਾਂ
ਹਾਂ
ਜੈਨ ਹੈ ਨਹੀਂ ਜੀ, ਜੈਨ ਹੈ ਨਹੀਂ।
ਫੁਲਟਰਾਂ ਚ, ਟਰੈਕਟਰ ਦੇ ਮੇਨ ਪਾਰਟਾਂ ਚ ਹੈ ਨਹੀਂਗਾ ਕਿਤੇ ਵੀ।
ਹਾਂ,
ਹਾਂ
ਮੇਨ ਚ
ਪਰ ਫੇਰ ਵੀ ਵੀਰੇ ਯਾਰ ਜੌਂਡੀਅਰ ਜੌਂਡੀਅਰ ਹੀ ਆ ਬਾਈ।
ਜਿਹੜਾ ਜਿਵੇਂ ਤੁਸੀਂ ਕਹਿੰਦੇ ਫਿਲਟਰ ਚ ਤਾਂ ਜੈਨ ਹੁੰਦਾ ਹੀ ਹੁੰਦਾ, ਹੋਰ
ਹਾਂ
ਹਾਂ ਹਾਂ, ਉੱਥੇ ਹੋਰ ਮੇਨ ਪਾਰਟ ਚ ਹੈ ਨਹੀਂ
ਕੋਈ ਜਿਹੜਾ ਕਿਸੇ ਚ ਨਹੀਂ ਹੈ।
ਹਾਂਜੀ ਬਾਈ,
ਕਿਤੇ ਵੀ।
ਹਾਂ, ਹੋਰ ਮੈਨੇ ਉਹ ਫੇਸ ਲਾਏ ਪਏ ਉਹਨਾਂ ਦੇ।
ਇਸ ਟਰੈਕਟਰ ਤੇ ਨਾ ਇਹ ਅੰਕਲ ਜੀ ਨੂੰ ਤੁਸੀਂ ਦੇਖੋਗੇ ਜਦੋਂ ਸੀਜ਼ਨ ਚ ਹਨਾ, ਇਸ ਟਰੈਕਟਰ ਤੇ ਹੁਣ ਇਹ ਅੰਕਲ ਜੀ ਆਇਆ ਕਰਨਗੇ, ਜਦੋਂ ਵੀ ਤੁਸੀਂ ਜਿੱਥੇ ਕਿਤੇ ਮਿਲਿਆ ਤੁਹਾਨੂੰ ਪਤਾ ਲੱਗ ਹੀ ਜਾਣਾ, ਜਿਹੜੇ ਜਿਹੜੇ ਵੀਰਾਂ ਵੀਡੀਓ ਵੇਖਣੀ ਪਤਾ ਲੱਗ ਹੀ ਜਾਣਾ।
ਹਾਂ ਹੂੰ
ਤੇ ਆਪਾਂ ਇਸ ਟਰੈਕਟਰ ਤੇ ਆ ਜਾਈਏ, ਜਿਹੜੇ ਵੀਰ ਆਪਣੇ ਨਵੇਂ ਜੁੜੇ ਵੀ ਇਹ ਟਰੈਕਟਰ ਆਪਣਾ ਕਿੰਨੇ HP ਆ ਵੀਰੇ?
ਆ ਜਾਓ ਆ ਜਾਓ ਬਾਈ। ਇਹ 250 HP ਹੈ ਵੀਰ ਜੀ,
250 HP। ਸਿਲੰਡਰ ਦੱਸਣੇ ਹੁਣ 8।
8 ਵੀਰੇ, 8 ਸਿਲੰਡਰ ਆ ਜੀ।
ਤੇ ਇਹਦੀ ਯਾਰ ਇੱਕ ਚੀਜ਼ ਨਾ ਵੀਰਾਂ ਨੇ ਆਪਾਂ ਨੂੰ ਪੁੱਛਿਆ ਸੀਗਾ ਵੀ ਇਹਦੀ ਸਰਵਿਸ ਸੁਰਵਿਸ ਫਿਰ ਕਿੱਥੋਂ ਕਰਾਉਂਦੇ ਹੋ?
ਇਹਦੀ ਵੀਰੇ ਬਾਹਰੋਂ ਗੋਰੇ ਆਉਂਦੇ ਕਰਕੇ ਆਉਂਦੇ ਆ, ਚੰਡੀਗੜ੍ਹ ਏਜੰਸੀ ਹੈਗੀ ਮੋਹਾਲੀ ਕੋਲੇ ਇਹਨਾਂ ਦੀ।
ਅੱਛਾ, ਉਹ ਆ ਕੇ ਕਰਕੇ ਜਾਂਦੇ ਆ?
ਹਾਂਜੀ ਹਾਂਜੀ ਵੀਰੇ, ਇਕੱਲਾ ਮੈਂ ਕਹਿੰਦਾ ਵੀ ਆਪਾਂ ਇੱਥੇ ਲੋਕਲ ਏਜੰਸੀ 'ਚ ਚਲੇ ਜਾਂਦੇ ਆ ਤੇ ਵੀਰੇ ਅੱਧੇ ਸਮਾਨ ਨੂੰ ਛੇੜਦੇ ਤੱਕ ਵੀ ਨਹੀਂ, ਤੇ ਉਹਨਾਂ ਨੇ ਵੀਰੇ ਟਾਇਰਾਂ ਦੇ ਵਿੱਚ ਵੀ ਨਹੀਂ ਗਲੀਸ ਛੱਡਿਆ, ਨਾ ਗਲੀਸ ਨਾ ਤੇਲ, ਹਰੇਕ ਪਾਰਟ ਖੋਲਿਆ ਟਰੈਕਟਰ ਦਾ, ਹਰੇਕ ਪਾਰਟ, ਹਰੇਕ ਪਾਰਟ ਖੋਲ ਕੇ ਸਰਵਿਸ।
ਹਾਂ ਹੂੰ ਓਕੇ। ਹੁਣ ਜਦੋਂ ਕਰਵਾਈ ਆ ਸਰਵਿਸ। ਹੂੰ
ਮੇਰੇ ਹਿਸਾਬ ਨਾਲ ਵੀ ਬਾਈ ਤੇਲ ਤੇ ਗਲੀਸ 3 ਕੁਇੰਟਲ ਦੇ ਨੇੜੇ ਤੇੜ ਸਾਰਾ ਸਮਾਨ ਬਾਹਰ ਨਿਕਲਿਆ ਤੇ ਨਵਾਂ ਪਾਇਆ ਉਹਨਾਂ ਨੇ, ਪੁਰਾਣਾ ਕੁਝ ਵੀ ਨਹੀਂ ਯੂਜ਼ ਕੀਤਾ।
ਹੂੰ
ਨਾਲੇ ਸਾਰਾ ਹਜੇ ਤੱਕ ਇਹ 600 ਘੰਟਾ ਚੱਲਿਆ।
ਹਲੇ 600 ਘੰਟਾ ਚੱਲਿਆ, ਤਾਂ ਵੀ ਉਹਨਾਂ ਨੇ ਸਾਰਾ ਕੱਢ ਕੇ।
ਹਾਂਜੀ, ਤਾਂ ਵੀ ਮੈਂ ਕਿਹਾ ਯਾਰ, ਉਹ ਕਹਿੰਦੇ ਬਾਈ ਅਸੀਂ ਜਦੋਂ ਸਰਵਿਸ ਕਰਿਆ ਕਰਨੀ ਅਸੀਂ ਸਾਰੇ ਫੁੱਲੀ ਟਰੈਕਟਰ ਦੀ ਕਰਨੀ ਹੈ। ਤੇ ਹੋਰ ਦੱਸਦਾ, ਜਿੰਨਾ ਵਿੱਚੋਂ ਸਮਾਨ ਨਿਕਲਿਆ ਉਹ ਸਾਰਾ ਤੋੜ ਕੇ ਗਏ, ਤੇਲ ਸਾਰਾ ਖਰਾਬ ਕਰਕੇ ਗਏ ਵੀ ਕਿਤੇ ਇਹਨੂੰ ਰੀਸਰਕੂਲੇਸ਼ਨ ਨਾ ਕਰ ਲੈਣਾ।
ਹੂੰ ਅੱਛਾ, ਵਿੱਚ ਬੱਲੇ ਵੀ ਮੈਂ ਆਹ ਗੱਲ ਪਹਿਲੀ ਵਾਰੀ ਸੁਣੀ
ਕੋਈ ਵੀ ਫਿਲਟਰ ਕੋਈ ਵੀ ਚੀਜ਼ ਉਹ ਜਾਣ ਲੱਗੇ ਤੋੜ ਕੇ ਗਏ। ਵੀ ਆਪਾਂ ਘੋਲ ਕਰ ਜਾਂਦੇ ਯਾਰ, ਆਹ ਤਾਂ ਸਟੀਲ ਦਾ ਵਾ, ਨਵਾਂ ਹੀ ਪਿਆ ਵਿੱਚ।
ਵੀ ਇਹਨੂੰ ਦੁਬਾਰਾ ਨਾ ਕਰੇ।
ਇਹੋ ਜਿਹੇ ਫਿਲਟਰ ਆ ਵੀਰੇ ਜਿਹੜੇ ਸਟੀਲ ਦੇ ਬਣੇ ਹੋਏ ਆ, ਬਹੁਤ ਮਹਿੰਗੇ ਮਹਿੰਗੇ ਆ, ਪਰ ਵੀਰੇ ਉਹਨਾਂ ਨੇ ਘਣਾ ਨਾ ਤੋੜੇ ਉਹ।
ਹੂੰ Very good.
ਉਹ ਕਹਿੰਦੇ ਵੀ ਕੋਈ ਵੀ ਸਮਾਨ ਤੁਸੀਂ ਵੀ ਆਪਾਂ ਘੋਲੀਆਂ, ਆਪਾਂ ਕਹਿੰਦੇ ਕਿੱਥੋਂ ਮੰਗਾਵਾਂਗੇ ਯਾਰ, ਆਹ ਚੀਜ਼ ਖਰਾਬ ਹੋ ਗਈ, ਆਪਾਂ ਨਵੀਂ ਘਰੇ ਪਈ ਆ ਪਾ ਦਿੰਨੇ ਆ।
ਵੀ ਚੱਕ ਲਓ ਓਏ।
ਅਸੀਂ ਡੱਬਿਆਂ 'ਚ ਪਾ ਲਈ, ਉਹਨਾਂ ਨੇ ਡੱਬਿਆਂ 'ਚੋਂ ਕਢਵਾ ਕੇ ਤੋੜੀ,
ਨਹੀਂ ਨਹੀਂ, ਇਹ ਰੱਖਣੇ ਨਹੀਂ।
ਨਹੀਂ ਰੱਖਣੀ।
ਆਉਂਦੇ ਵੀ ਗੋਰੇ ਹੀ ਆ।
ਆ ਹੁਣ ਮਾੜੀ ਜੀ ਮਸ਼ੀਨ 'ਚ ਆਹ ਮੂਹਰਲੇ ਪਾਸੇ ਜਿਹੜੀ ਆ, ਕਿਉਂਕਿ ਹੁਣ ਇੰਨੇ ਲੋਡ ਤੇ ਚੱਲਦੀ ਆ ਬਾਈ, ਚੀਜ਼ ਘਸਣੀ ਵੀ ਆ।
ਹੂੰ ਹੂੰ
ਆ ਹੁਣ ਜਿਵੇਂ ਚੀਜ਼ ਆ ਉਹ ਲੈ ਕੇ ਗਏ ਹੋਏ ਆ, ਨਵੀਂ ਲੈ ਕੇ ਆਉਣਗੇ ਸਾਰਾ ਸਮਾਨ, ਟਾਂਕਾ ਲਾ ਕੇ ਮਸ਼ੀਨ ਨਹੀਂ ਚਲਾਉਣੀ ਉਹ ਕਹਿੰਦੇ ਸਾਨੂੰ।
ਉਹ ਕਹਿੰਦੇ ਵੀ ਟਾਂਕਾ ਲਾ ਕੇ ਨਹੀਂ ਚਲਾਉਣੀ, ਤੇ ਆਪਾਂ ਕਹਿੰਦੇ ਵੀ ਚੱਲ ਜੂ।
ਗਾਰੰਟੀ ਜੇ ਬਾਈ ਨਵੀਂ ਲਾ ਕੇ ਦੇਣਗੇ।
ਅੱਛਾ, ਇਹ ਗਰੰਟੀ ਜਾਂ ਮਸ਼ੀਨ ਆਪਣੀ?
ਹਾਂਜੀ ਬਾਈ, ਮਸ਼ੀਨ ਵੀ ਟਰੈਕਟਰ ਵੀ ਹਰੇਕ ਚੀਜ਼ ਗਾਰੰਟੀ ਦੇ ਵਿੱਚ।
ਠੀਕ। ਇਹਦੀ ਕਿੰਨੇ ਚਿਰ ਦੀ ਦਿੱਤੀ ਵੀਰੇ ਉਹਨਾਂ ਗਰੰਟੀ?
ਗਾਰੰਟੀ 5 ਸਾਲ ਦੀ ਹੈ ਵੀਰੇ ਇਹਦੀ।
5 ਸਾਲ ਦੀ। ਤੇ ਯਾਰ ਇੱਕ ਹੋਰ ਸਵਾਲ ਮੇਰੇ ਪੁੱਠੇ ਜਿਹੇ ਹੁੰਦੇ ਆ, ਕਿਉਂਕਿ ਤੁਹਾਨੂੰ ਪਤਾ ਕਮੈਂਟਾਂ 'ਚ ਪੁੱਛ ਲੈਂਦੇ ਆ, ਸਰਵਿਸ ਤੇ ਕਿੰਨੇ ਪੈਸੇ ਲੱਗ ਗਏ ਸੀ ਇਹਦੇ
ਹਾਂਜੀ ਵੀਰੇ, ਕੋਈ ਚੱਕਰ ਨਹੀਂ। ਸਰਵਿਸ ਤੇ ਵੀਰੇ ਨੀਅਰ ਅਬਾਊਟ ਵੀ ਜੇ ਸਾਰਾ ਸਮਾਨ ਸਮੂਨ ਚੇਂਜ ਕਰਕੇ 4-5 ਲੱਖ ਚ ਪਊ ਬਾਈ ਜਲਸਾ।
ਸਰਵਿਸ?
ਹਾਂਜੀ ਬਾਈ, ਸਰਵਿਸ ਵੀ ਬਾਕੀ ਜਿਹੜਾ ਸਮਾਨ ਸਮੂਨ ਚੇਂਜ ਆ, ਹਾਂ ਉਹ ਵੀ ਸਾਰਾ ਕੁਝ ਸਰਵਿਸ 'ਚ ਵੀ ਲੋਕਾਂ ਨੇ ਕਹਿਣਾ ਵੀ ਸਰਵਿਸ ਤੇ ਇੰਨੇ ਪੈਸੇ ਨਹੀਂ, ਵੀ ਜਿਹੜਾ ਲੋਹੇ ਦੇ ਪਾਰਟ ਕਈ ਘਸੇ ਆ ਜਾਂ ਕੋਈ ਹੋਰ ਆ,
ਠੀਕ ਆ, ਜਿਹੜਾ ਚੇਂਜ ਹੋਇਆ। ਕਿਉਂਕਿ ਇਹ ਕਮਰਸ਼ੀਅਲ ਕੰਮ ਤੇ ਚੀਜ਼ ਚੱਲਦੀ ਆ।
ਕਮਰਸ਼ੀਅਲ ਕੰਮ ਦੇ ਘਸ ਜਾਂਦਾ ਸਮਾਨ ਵੀਰੇ, ਵੀ 5-7 ਲੱਖ ਦਾ ਖਰਚਾ ਤਾਂ ਹੈਗਾ ਹੀ ਹੈਗਾ ਵੀਰੇ ਸੀਜ਼ਨ ਤੋਂ ਬਾਅਦ।
ਹਾਂ, ਕਿਉਂਕਿ ਉਹ ਕਿਉਂਕਿ ਇਦਾਂ ਨਹੀਂ ਹੈਗਾ ਵੀ
ਜਿਵੇਂ ਆਪਾਂ ਮਸ਼ੀਨ ਦੀ ਨਹੀਂ ਕਰਦੇ ਬਾਈ ਰਿਪੇਅਰ, ਸੇਮ ਚੀਜ਼ ਇਹ ਵੀ ਇੱਕ ਕੰਬਾਈਨ ਹੀ ਆ।
ਹੂੰ ਇਹਦਾ ਸਾਰਾ ਉਹਨਾਂ ਕੱਢ ਕੇ ਸਾਰਾ
ਹਾਂਜੀ,
ਕੰਬਾਈਨ ਹੈ, ਮੰਨ ਲਓ ਇਹ ਗੱਠਾਂ ਬਣਾਉਂਦੀ ਹੈ, ਉਹ ਕਟਾਈ ਕਰਕੇ ਮਲ
ਹੂੰ
ਉਹ ਕਟਾਈ ਕਰਦੇ ਆ।
ਦਾਣੇ ਕੱਢ
ਹਾਂਜੀ ਹਾਂਜੀ ਬਾਈ,
ਹੂੰ ਚਲੋ ਵੈਰੀ ਗੁੱਡ।
ਇਹ ਕੰਬਾਈਨ ਹੀ ਹੈ।
ਤੇ ਇਹਦੇ ਆਪਾਂ ਮਾੜੇ ਜਿਹੇ ਅੰਦਰੋਂ ਦਰਸ਼ਨ ਕਰਾ ਦਈਏ ਫੇਰ ਇੱਕ ਵਾਰੀ ਵੀਰਾਂ ਨੂੰ, ਖੋਲੀਏ ਇਹਨੂੰ।
ਹਾਂਜੀ ਬਾਈ, ਹਾਂ ਹਾਂ ਬਾਈ ਕਰਾਓ ਕਰਾਓ, ਤੁਹਾਡਾ ਆਪਦਾ ਟਰੈਕਟਰ ਆ ਬਾਈ, ਕਿਹੜੀ ਗੱਲ ਕਰਤੀ।
ਗੱਲ ਹੀ ਕੋਈ ਨਹੀਂ ਯਾਰ। ਮੈਂ ਇਸ ਗੱਲ ਤੋਂ ਵੀਰੇ ਨੂੰ ਕਹਿੰਦਾ ਹੁੰਦਾ, ਇਹ ਭਰਾ ਸਾਡਾ ਨਾ ਜਿੰਨੀ ਵਾਰੀ ਵੀ ਆਏ, ਮੈਂ ਪਹਿਲੀਆਂ ਵੀਡੀਓ 'ਚ ਵੀ ਗੱਲ ਕਰੀ ਹੈ, ਜਿੰਨੀ ਵਾਰੀ ਅਸੀਂ ਆਏ ਨਾ, ਅਸੀਂ ਕੋਈ ਨਾ ਕੋਈ ਇੱਥੋਂ ਵੀਡੀਓ ਸ਼ੂਟ ਕਰਕੇ ਗਏ ਹੀ ਗਏ, ਖਾਲੀ ਹੱਥ ਕਦੇ ਨਹੀਂ ਗਏ। ਤੇ ਵੀਰਾ
ਇਹ ਬਾਈ ਜਿਹੜੀ ਆਹ ਸਕਰੀਨ ਤੇ ਫੋਕਸ ਕਰਿਓ ਵੀਰੇ, ਜਿਹੜੀ ਆਹ ਸਕਰੀਨ ਆ ਇਹ ਵੀਰੇ ਸਾਰਾ ਕੁਝ ਦੱਸਦੀ ਆ।
ਹੂੰ ਹੂੰ
ਚਾਬੀ
ਚਾਬੀ ਦਿਓ ਜੀ।
ਇਹ ਸਾਰਾ ਕੁਝ ਦੱਸਦੀ ਆ ਵੀਰੇ ਵੀ ਇਹਨੇ ਕਿੰਨੀਆਂ ਗੱਠਾਂ ਬਣਾਈਆਂ। ਇਹ ਸਮਝ ਲਓ ਵੀ ਇੱਕ ਹਿਸਾਬ ਦਾ ECM ਹੀ ਆ।
ਅੱਛਾ ਜੀ, ਆ ਜਾਓ ਜੀ।
ਆਹ ਜਿਹੜੀ ਮਸ਼ੀਨ ਆ ਵੀਰ ਜੀ, ਉਹ ਜਿਹੜੀ ਉੱਪਰ ਆ, ਇਹਦੇ ਵਿੱਚ ਸਾਰਾ ਕੈਮਰੇ ਦੀ ਰਿਕਾਰਡਿੰਗ ਹੋਣੀ ਆ।
ਨਹੀਂ, ਇਹਦੇ ਕੈਮਰੇ ਲੱਗੇ ਆ ਵੀਰੇ?
ਹਾਂਜੀ ਵੀਰੇ, ਕੈਮਰੇ ਮਸ਼ੀਨ ਤੇ ਲੱਗੇ ਹੋਏ ਆ।
ਓਕੇ।
ਸਾਰੀ ਸਾਊਂਡ ਤੱਕ ਅੰਦਰ ਆਉਂਦੀ ਆ ਵੀ ਬਾਹਰ ਕੀ ਹੋ ਰਿਹਾ। ਜਦੋਂ ਆਪਾਂ ਕੈਬਨ ਬੰਦ ਕਰ ਲਿਆ ਨਾ ਵੀਰ ਜੀ, ਆਹ ਕੈਬਨ ਦਿਖਾਇਓ, ਜਦੋਂ ਆਪਾਂ ਕੈਬਨ ਬੰਦ ਕਰ ਲਿਆ ਬਾਹਰੋਂ ਤਾਂ ਆਵਾਜ਼ ਵੀ ਨਹੀਂ ਸੁਣਨੀ ਅੰਦਰ, ਐਡਾ ਸਾਊਂਡ ਪ੍ਰੂਫ ਆ।
ਹੂੰ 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 ਹਾਂ, ਬਾਹਰੋਂ ਚੋਂ।
ਇਹਦੇ ਵਿੱਚ ਵੀਰੇ ਆ ਗੇਅਰ ਆਉਂਦੇ ਆ ਸਾਰੇ, ਜਿਵੇਂ ਜਿਵੇਂ ਆਪਾਂ ਪੈਡਲ ਸ਼ਿਫਟ ਕਰਾਂਗੇ, ਇਥੋਂ ਗੇਅਰ ਦਿਖਾਇਓ, ਜਿਵੇਂ ਜਿਵੇਂ ਆਪਾਂ ਗੇਅਰ ਸ਼ਿਫਟ ਕਰਾਂਗੇ ਉਹਦੇ ਉੱਪਰ ਉਵੇਂ ਉਵੇਂ ਗੇਅਰ ਬਣੇ ਆਉਣੇ ਆ ਸਾਹਮਣੇ A B C।
ਹਾਂ, 1 2 3। ਹਾਂ।
ਹੁਣ 6 ਤੱਕ A ਆਊਗਾ, ਉਸ ਤੋਂ ਬਾਅਦ B ਸ਼ੁਰੂ ਹੋ ਜਾਊਗਾ, ਇਸ ਤਰ੍ਹਾਂ ਕਰਕੇ ਸਾਰੇ ਗੇਅਰ ਹੋਈ ਜਾਣੇ ਆ।
ਹੂੰ ਹੂੰ ਯਾਰ ਵੀਰੇ, ਜਿਵੇਂ ਆਪਾਂ ਜੌਂਡੀਅਰ ਦੇ ਲਾ ਲਈਏ।
ਇੱਥੇ ਜੇਕਰ ਤੁਸੀਂ ਪੈਰ ਤੋਂ ਰੇਸ ਯੂਜ਼ ਕਰਨੀ ਹੈ ਪੈਰ ਤੋਂ ਕਰੋ, ਨਹੀਂ ਤਾਂ ਹੱਥ ਦੇ ਉੱਪਰ ਹੀ ਰੇਸ ਬਣੀ ਹੋਈ ਆ।
ਓਕੇ।
ਆਹ ਦੇਖੋ, ਹਾਂਜੀ, ਆ ਇੱਥੇ ਗੇਅਰ ਆ, ਆ ਸਟਾਪ ਵਾਲੇ ਆ ਵੀ।
ਇਹ ਸਾਰਾ ਕੁਝ ਸਵਿੱਚਾਂ ਤੇ ਆ।
ਕੋਈ ਯਾਰ ਆਏ ਤਾਂ ਹੈ ਹੀ ਨਹੀਂ ਨਾ ਯਾਰ।
ਮੈਂ ਉਹ ਪੁੱਛਣ ਲੱਗਾ ਸੀ ਵੀਰੇ, ਜਿਵੇਂ ਏ ਚ ਆ ਹੁਣ ਜੌਂਡੀਅਰ, ਜਿਵੇਂ A B C ਆਉਂਦਾ, ਇਹ ਵੀ ਉਦਾਂ ਹੀ ਆ?
ਹਾਂਜੀ ਹਾਂਜੀ, ਨਹੀਂ ਵੀਰੇ ਉਦਾਂ ਨਹੀਂ, ਇਹ ਤਾਂ ਸਪੀਡ ਆ। A speed, B speed, C speed ਤੇ D speed. ਇੱਕ ਦੇ ਵਿੱਚ 6 ਗੇਅਰ ਆ, A ਦੇ ਵਿੱਚ 6 ਆ, 6 B ਦੇ ਵਿੱਚ ਆ, 6 C ਦੇ ਵਿੱਚ ਆ, 6 ਗੇਅਰ D ਦੇ ਵਿੱਚ ਆ।
ਤੇ ਸਭ ਤੋਂ ਸਲੋ ਤੋਰਾ
6 ਚੌਕਾ 24, 24 ਗਾਂਹ ਨੂੰ ਹੋ ਗਏ, 24 ਬੈਕ ਹੋ ਗਏ, ਕਿਉਂਕਿ ਵੀਰੇ ਇਹਦਾ ਗੇਅਰ ਆ ਰਿਹਾ ਵਾ।
ਆ ਰਿਹਾ।
ਆ ਇਹਦਾ ਇੱਥੋਂ ਇਹਨੇ ਅੱਗੇ ਚੱਲਣਾ, ਇੱਥੋਂ ਹੀ ਇਹਨੇ ਬੈਕ ਹੋ ਜਾਣਾ। ਇਹਨੂੰ ਮਾੜਾ ਜਿਹਾ ਚੱਕ ਲਓ, ਆ ਦੇਖਿਓ ਵੀਰੇ, ਇਹਨੂੰ ਮਾੜਾ ਜਿਹਾ ਚੱਕ ਲਿਆ, ਇਹ ਅੱਗੇ ਤੁਰ ਪਿਆ, ਇਹ ਤੁਰ ਪਿਆ ਅੱਗੇ।
ਹੂੰ ਹੂੰ ਹੂੰ
ਆ ਹੁਣ ਆਪਾਂ ਇੱਥੋਂ ਐਂ ਕੀਤਾ ਤੇ ਇਹ ਬੈਕ ਤੁਰ ਪਿਆ ਵੀਰੇ, ਆ ਖੜ ਗਿਆ ਵੀਰੇ।
ਸਾਰੇ ਗੇਅਰਾਂ ਦੇ ਵਿੱਚ ਹੀ ਸਪੀਡਾਂ ਇਹਦੀਆਂ ਹਨਾ।
ਸਾਰਾ ਕੁਝ ਵੀਰੇ ਗੇਅਰਾਂ ਦੇ ਵਿੱਚ ਆ। ਆ ਇਹਦਾ ਵੀਰੇ RPM ਆ, ਆ ਵੀਰੇ ਦਾ ਤੇਲ ਆ, ਆ ਵੀਰੇ ਦਾ ਡੈਫ ਆ।
ਓਕੇ, ਆ ਜਾਓ ਵੀ ਆਪਾਂ ਹੁਣ ਥੱਲੇ ਅੰਦਰੋਂ ਉਹਨਾਂ ਨੂੰ ਇੱਕ ਵਾਰੀ ਚੰਗੀ ਤਰ੍ਹਾਂ ਸਾਰਾ ਕੁਝ ਵੀਰਾਂ ਨੂੰ ਦਿਖਾ ਦੇ ਤੇ ਆਪਾਂ ਬਾਹਰ ਆ ਕੇ ਇਹਦਾ ਏਸੀ।
ਹਾਂਜੀ ਵੀਰੇ, ਕੱਲੀ ਕੱਲੀ ਚੀਜ਼ ਵੀਰੇ ਯਾਰ, ਡਰਾਈਵਰ ਨੂੰ ਇੰਨਾ ਕੁ ਚਲਾਉਣਾ ਈਜ਼ੀ ਆ, ਜਿਹੇ ਜੀ ਯਾਰ ਕਾਰ ਚਲਾ ਲਈ, ਜਿਹੇ ਜੀ ਟਰੈਕਟਰ ਚਲਾ ਲਿਆ।
ਮੈਂ ਕਹਿੰਦਾ ਵੀਰੇ ਕਾਰ ਤੋਂ ਵੱਧ ਆ।
ਏਸੀ ਇੰਨਾ ਜ਼ਿਆਦਾ ਕਾਮਯਾਬ ਆ, ਤੂੰ ਗੱਲਾਂ ਹੀ ਛੱਡ ਦੇ, ਠੰਡ ਲੱਗਣ ਲਾ ਦਿੰਦਾ।
ਜੇ ਜਿਹਾ ਬੰਦਾ ਵਿੱਚ ਬੈਠ ਗਿਆ ਵਾ, ਉਹਨੇ ਲਿਬੜਨਾ ਥੋੜੀ ਆ।
ਹਾਂ, ਆਹ ਲਾਈਟਾਂ ਦਾ ਵੀਰੇ ਸਾਰਾ ਕੁਝ ਵੀ ਇੱਥੋਂ ਲਾਈਟਾਂ ਲੂਟਾਂ ਜਗਣੀਆਂ ਸਾਰਾ ਕੁਝ।
ਓਕੇ
ਮੈਂ ਕਿਹਾ ਯਾਰ ਵੀ ਜੋ ਨਜ਼ਾਰਾ ਇਹਨੂੰ ਚਲਾ ਕੇ ਆਉਂਦਾ, ਉਹ ਕਿਸੇ ਚੀਜ਼ ਨੂੰ ਚਲਾ ਕੇ ਨਹੀਂ ਆਉਂਦਾ।
ਵੀਰੇ, ਜਿਹੜੇ ਆ ਲੰਬੇ ਲੀਵਰ ਤਿੰਨ ਲੱਗੇ, ਇਹ ਕਾਹਦੇ ਆ?
ਕਿਹੜੇ ਵੀਰੇ? ਇਹ ਮਸ਼ੀਨ ਦੇ ਆ।
ਉਹ ਵਾਲੇ। ਅੱਛਾ, ਮਸ਼ੀਨ ਦੇ।
ਹਾਂਜੀ, ਇਹ ਮਸ਼ੀਨ ਦੇ ਆ।
ਓਕੇ, ਆ ਜਾਓ, ਆਪਾਂ ਗਰਮੋ ਗਰਮੀ ਹੋਈ ਜਾਂਦੇ, ਏਸੀ ਆਪਾਂ ਚਲਾਇਆ ਨਹੀਂਗਾ।
ਹਾਈਡ੍ਰੋਲਿਕ।
ਆ ਜਾਓ ਵੀ,
ਆ ਜਾਓ ਵੀਰ।
ਆ ਜਾਓ, ਆ ਜਾਓ ਵੀਰੇ ਥੱਲੇ। ਤੇ ਕੈਬਨ ਆਪਾਂ ਦੱਸਿਆ ਹੀ ਸੀ, ਇੱਕ ਵਾਰੀ ਨੰਨੂ ਦਿਖਾ ਦੇ ਸਾਰਾ ਕੈਬਨ ਇਹਦਾ ਵੀਰੇ, ਸ਼ੌਕਰਾਂ ਤੇ ਆ ਨਾ ਸਾਰਾ।
ਸ਼ੌਕਰਾਂ ਦੇ ਵੀਰੇ ਸਾਰਾ ਕੈਬਨ।
ਆਹ ਦੇਖੋ, ਅੱਗੇ ਵੀ ਸ਼ੋਕਰ ਲੱਗੇ ਆ, ਪਿੱਛੇ ਵੀ।
ਹਾਂ, ਆ ਜਾ ਨੰਨੂ ਥੱਲੇ ਤੇ ਅੰਦਰੋਂ ਚੰਗੀ ਤਰ੍ਹਾਂ ਕੈਬਨ ਦਿਖਾ ਕੇ। ਪਹਿਲਾਂ ਤਾਂ ਨਾ ਟਾਇਰ ਸਾਈਜ਼ ਦਿਖਾ ਇੱਥੋਂ।
ਟਾਇਰ ਸਾਈਜ਼ ਹੈਗਾ ਵੀਰੇ 650 65 R 42,
ਹਾਂ, ਹਾਈਟ ਦੇ
6 ਫੁੱਟ ਆ ਵੀਰੇ ਪੂਰੀ।
ਵੀਰਾ ਮੇਰੇ ਤੋਂ ਉੱਚਾ ਤੇ 6 ਫੁੱਟ ਤੁਸੀਂ ਦੱਸਿਆ, 6 ਫੁੱਟ ਤੋਂ ਕੁਝ 2 ਇੰਚ ਉੱਚਾ ਹੀ ਆ, ਨੀਵਾਂ ਨਹੀਂ ਹੈਗਾ।
ਹਾਂਜੀ ਵੀਰੇ, ਹਾਂਜੀ। ਆ ਵੀਰੇ ਦੇ ਆਜਾ ਵੀਰ ਨੂੰ ਬੁਲਾ ਲਾ।
ਹਾਂਜੀ।
ਆ ਵੀਰੇ ਦਾ ਸਾਰਾ ਕੈਬਨ ਸ਼ੌਕਰਾਂ ਦੇ ਉੱਪਰ ਆ,
ਆਹ ਦੋਨੇ ਪਾਸੇ ਲੱਗੇ ਆ, ਮੂਹਰੇ ਦੋ ਲੱਗੇ ਆ।
ਮੂਹਰੇ ਦੋ ਆ, ਦੋ ਪਿੱਛੇ ਆ।
ਵੀ ਸਾਰੇ ਦਾ ਸਾਰਾ ਕੈਬਨ।
ਵੀਰੇ ਯਾਰ ਐਂ ਥੋੜੀ ਆ ਵੀ ਤੈਨੂੰ ਹਿੱਸੇ ਦਾ ਤੇਲ ਉਤਰ ਕੇ ਵੇਖਣਾ ਪੈਣਾ ਜਾਂ ਗੇਜ ਮਾਰਨੀ ਪੈਣੀ ਆ, ਕੱਲੀ ਕੱਲੀ ਚੀਜ਼ ਦਾ।
ਹੂੰ
ਜਿਵੇਂ ਇਹ ਦੇਖੋ, ਇੱਕ ਚੀਜ਼ ਤੁਸੀਂ ਨੋਟ ਕਰੋ, ਜੌਨ ਡੀਅਰ ਦਾ ਇੱਕ ਸਿੰਗਲ ਟਰੈਕਟਰ ਆ ਆਪਣੇ ਇੰਡੀਆ ਦੇ ਵਿੱਚ ਵੀ ਜਿਹਦਾ ਹਿੱਸੇ ਦਾ ਤੇਲ ਦੀਂਦਾ ਵਾ, ਜੌਨ ਡੀਅਰ, ਤੇ ਦੂਜਾ ਕਲਾਸ਼ ਆ।
ਹੂੰ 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 ਦੂਜਾ ਕਲਰ।
ਜੌਂਡੀਅਰ ਦੇ ਸ਼ੀਸ਼ਾ ਲੱਗਿਆ ਹੋਇਆ, ਇਹਦੇ ਵੀ ਸ਼ੀਸ਼ਾ ਲੱਗਿਆ ਹੋਇਆ।
ਹਾਂਜੀ, ਵੀ ਇਹ ਨਹੀਂ ਹੈਗਾ।
ਇਹਦੇ ਚਲੋ ਗੇਜ ਲੱਗੀ ਹੋਈ ਆ, ਉਹਦੇ ਸ਼ੀਸ਼ਾ ਲੱਗਿਆ ਹੋਇਆ ਵਾ। ਨਹੀਂ ਆਪਣੇ ਕਿਸੇ ਵੀ ਟਰੈਕਟਰ ਦੇ ਹਿੱਸੇ ਦਾ ਤੇਲ ਨਹੀਂ ਦਿੰਦਾ ਕਿਸੇ ਨੂੰ, ਗੇਜ ਹੀ ਮਾਰਨੀ ਪੈਂਦੀ ਆ।
ਪਤਾ ਨਹੀਂ ਲੱਗਦਾ, ਗੇਜ ਮਾਰਨੀ ਪੈਂਦੀ, ਗੇਜ ਮਾਰ।
ਤੇ ਵੀਰੇ ਇਹਨਾਂ ਟਰੈਕਟਰਾਂ ਦੇ ਜਿਹੜੇ ਯਾਰ ਐਟਲੀਸਟ ਜਿਹੜੀ ਬਾਹਰਲੀ ਟੈਕਨੋਲੋਜੀ ਆ, ਉਹ ਬਾਹਰਲੀ ਹੋਈ ਆ।
ਹਾਂ, ਬਾਹਰ ਲਈ ਉਹ ਤਾਂ ਵੀਰੇ ਐਡਵਾਂਸ ਤਾਂ ਐਡਵਾਂਸ ਹੀ ਰਹਿਣਾ।
ਹਾਂ,
ਹਾਂ, ਉਹ ਤਾਂ
ਆ ਹੁਣ ਤੂੰ ਦੇਖ ਲਿਆ ਇਹਦੀ ਲੈਫਟ ਕਪੈਸਿਟੀ ਕਿੰਨੀ ਹੋਊਗੀ।
ਸੋਚ ਸਮਝ ਤੋਂ ਬਾਹਰ ਹੀ ਆ।
ਹਾਂ, ਜੈਕ
ਦੇਖ ਜੇ ਨਾ
ਮੈਂ ਕਹਿੰਦਾ ਐਡੇ ਚੱਕ ਦਾ ਟਰਾਲੇ ਨੂੰ ਨਹੀਂ ਲਾਉਂਦੇ ਆਪਾਂ ਚੱਕਰ ਨੂੰ, ਜਿੱਡੇ ਲੈਫਟ ਤੇ ਲਾਈ ਫਿਰਦੇ ਪਤੰਦਰ।
ਲੱਗੇ ਹੋਏ ਆ ਭਾਜੀ। ਹਾਂ ਹਾਂ, ਜਿੱਡੇ ਜਿੱਡੇ ਲੈਫਟ ਤੇ ਲੱਗੇ ਹੋਏ ਆ।
ਹਾਂ, ਮੈਂ ਕਹਿੰਦਾ ਵੀਰੇ ਆਪਾਂ ਨੂੰ ਇਹਦੀ ਕਪੈਸਿਟੀ ਦਾ ਪਤਾ ਨਹੀਂ ਹੋਣਾ ਜਿੱਥੇ ਤੱਕ ਮੈਨੂੰ ਲੱਗਦਾ, ਬਹੁਤ ਜ਼ਿਆਦਾ
ਹੈਵੀ ਆ ਪੂਰੇ ਵਧੀਆ, ਇਹ ਨਹੀਂ ਹੈ ਵੀ ਲੀਕ ਹੋਣਾ। ਹਾਂ
ਕਪੈਸਿਟੀ ਯਾਰ ਮੈਨੂੰ ਇਹਦੀ ਦੱਸਿਆ ਸੀਗਾ, ਮੇਰਾ ਚੇਤਾ ਭੁੱਲ ਗਿਆ।
ਹੋਣੀ। ਨਹੀਂ ਪਤਾ ਨਹੀਂ ਹੋਣਾ, ਮੈਨੂੰ ਪਤਾ 10 ਟਨ ਦੀ ਹੋਊਗੀ, ਦੋ ਤਾਂ ਜੈਕੀ ਆ ਸਿੱਧੇ।
ਕਹਿੰਦੀ ਯਾਰ 10 ਟਨ ਦੀ ਆ। ਹਾਂਜੀ, 10 ਟਨ ਦੇ ਨੀਅਰ ਅਬਾਊਟ ਆ ਜੀ ਇਹਦੀ ਕੈਪੈਸਿਟੀ ਲੈਫਟ ਦੀ।
ਹਾਂ, ਇਹਦੇ ਦਾ ਅੰਦਰ ਬੈਠਿਆਂ ਪਤਾ ਲੱਗਦਾ, ਬਾਹਰੋਂ ਤਾਂ ਚਲੋ ਹੁਣ ਅਸੀਂ ਤਾਂ ਫੀਲ ਕਰਿਆ, ਜਿਹੜੇ ਵੀਰ ਦੇਖਦੇ ਪਏ ਵੀਡੀਓ ਨੂੰ, ਜਦੋਂ ਆਪਾਂ ਨੂੰ ਚਲਾਉਣੇ ਆ ਜਾਂ ਬ੍ਰੇਕ ਲਾਉਣੇ ਆ, ਤੋਰਦੇ ਆ ਨਾ, ਕੋਈ ਹਲਾਰਾ ਨਹੀਂ ਲੱਗਦਾ ਆਪਾਂ ਨੂੰ ਟਰੈਕਟਰ ਦਾ।
ਆ ਦੇਖੋ ਵੀਰ ਜੀ, ਜਿਹੜਾ ਕੈਬਨ ਆ ਉਹਨੂੰ ਸਟੀਲ ਦੇ ਪੇਪਰ ਨਾਲ ਕਵਰ ਕੀਤਾ ਹੋਇਆ ਵੀ ਇੰਜਨ ਦੀ ਹੀਟ ਨਾ ਜਾਵੇ ਕੈਬਨ ਦੇ ਵਿੱਚ।
ਹਾਂ, ਵੀ ਇਹ ਨਹੀਂ ਵੀ ਅੰਦਰ ਕੋਈ ਹੀਟ ਚੱਲੂਗੀ।
ਹਾਂਜੀ, ਕੋਈ ਵੀ ਸਾਰਾ ਪੇਪਰ ਨਾਲ ਵਿੱਚੋਂ ਕਵਰ ਕੀਤਾ ਹੋਇਆ ਵੀ ਜੇਕਰ ਬੰਦਾ ਠੰਡ 'ਚ ਬੈਠਾ ਤੇ ਉਹ ਠੰਡਾ ਹੀ ਰਹੂਗਾ।
ਫਿਰ ਇਹ ਸਾਰਾ ਕੁਝ ਸੈਂਸਿੰਗ ਸਿਸਟਮ ਬਹੁਤ ਆ ਹਨਾ ਵੀਰੇ,
ਹਾਂਜੀ ਵੀਰੇ, ਇਹ ਤਾਂ ਵੀਰੇ ਇਹਦੇ ਵਿੱਚ ਤਾਂ ਉਹ ਲੱਗਣੇ ਆ ਨਾ ਆਪਣੇ।
ਦੂਜੇ ਆ। ਹਾਂ, ਮੈਨੂੰ ਪਤਾ।
ਹਾਂਜੀ, ਇਹਦਾ ਸਾਰਾ ਕੁਝ ਯਾਰ ਆ ਰਿਹਾ।
ਹੂੰ
ਜੇ ਤੂੰ ਲੈਫਟ, ਹੁਣ ਤੈਨੂੰ ਪ੍ਰੋਬਲਮ ਆ ਹਨਾ, ਆਪਾਂ ਲੈਫਟ ਚੱਕਣੀ ਆ, ਥੱਲੇ ਹੀ ਖੜੇ ਨੇ ਚੱਕ ਲਈ, ਥੱਲੇ ਹੀ ਡਾਊਨ ਕਰਤੀ ਬਟਨ ਤੇ ਸਾਰਾ ਕੁਝ।
ਹੂੰ ਬਟਨ ਤੇ।
ਨਾਲੇ ਇੱਕ ਸਿੰਗਲ ਡਰਾਈਵਰ ਹਰੇਕ ਚੀਜ਼ ਪਾ ਸਕਦਾ, ਕਲਟੀਵੇਟਰ ਵੀ ਪਾ ਸਕਦਾ, ਟਰਾਲੀ ਵੀ ਪਾ ਸਕਦਾ।
ਹੂੰ
ਵੀ ਆਪਾਂ ਲੈਫਟ ਚੱਕਣੀ ਆ, ਆ ਲਓ ਇਹਨੂੰ ਯਾਰ ਦੋ ਤਾਂ ਗੁੱਲੇ ਦਿੱਤੇ ਹੋਏ ਆ, ਇੱਕ ਆਹ ਇੱਕ ਆਹ।
ਹੂੰ ਹੂੰ ਹਾਂ, ਤੇ ਦੂਸਰੀ ਉਹ ਵੀ ਇਹਦੀ ਵੀਰੇ ਸਿੱਧੀ ਐਡਜਸਟਮੈਂਟ ਆਵੇ ਵਿੱਚ ਹੀ ਪੈਂਦੀ ਹੋਊ ਹਨਾ ਮੈਨੂੰ ਲੱਗਦਾ, ਓਕੇ।
ਹਾਂਜੀ ਬਈ, ਹੋਕੇ ਦੇ ਵਿੱਚ ਇੱਥੋਂ ਦੀ ਪੈ ਜਾਂਦੀ ਹੈ।
ਹਾਂ, ਸਿੱਧਾ ਸਿਸਟਮ, ਬਾਕੀ ਗੁੱਲੀਆਂ ਅੱਡ ਪੈ ਜਾਂਦੀਆਂ।
ਆਹ ਹੋ ਗਿਆ ਆਪਣਾ ਉਹਦਾ ਦੂਜੇ ਦਾ ਟਾਪ ਲਿੰਕ ਡੰਡੇ ਵਾਲਾ ਹੋ ਗਿਆ।
ਦੂਜਾ ਟਾਪ ਨੇ ਡੰਡੇ ਵਾਲਾ ਦੇਸੀ ਭਾਸ਼ਾ
ਅੱਛਾ ਵੀਰ ਜੀ, ਇੱਕ ਚੀਜ਼ ਦੱਸੋ ਵੀ ਜੇ ਆਪਾਂ ਨੂੰ ਇਹਦੇ ਮਗਰ ਕਲਟੀਵੇਟਰ ਪਾਉਣੇ ਪੈ ਜਾਣ ਕਿਵੇਂ
ਤੇ ਉਹ ਵੀਰੇ ਆਹ ਹੈਗੇ ਆ
ਆ ਵੇ,
ਨਹੀਂ ਨਹੀਂ, ਇਹ ਤਾਂ ਹੈਗਾ, ਮਤਲਬ ਕਿੰਨੇ ਕੁ ਖਿੱਚੂਗੇ?
ਉਹ ਨਹੀਂ ਪਤਾ।
ਉਹ ਵੀਰੇ ਤਕਰੀਬਨ ਤਕਰੀਬਨ 100 ਦਾ ਚਾਹੀਦਾ ਹੀ ਹੋਊਗਾ।
ਪਾਵਰ ਦੇਖ ਲਓ ਬਾਈ ਜੀ।
ਉਹ ਸੀ ਨਾ ਵੀਡੀਓ ਪਾਈ ਸੀ, ਜਿੰਨੇ ਕੁ ਮਿਸਤਰੀ ਵੀਰਾਂ ਨੇ ਫੋਨ ਕਰੇ ਉਹ ਬਾਅਦ ਚੋਂ ਹੱਥ ਹੀ ਖੜੇ ਕਰ ਗਏ ਵੀ ਨਹੀਂ ਆਪਣੇ ਤੋਂ ਨਹੀਂ ਬੰਦੇ ਵੀ ਨਹੀਂ
ਹਾਂ ਹਾਂ,
ਨਹੀਂ, ਇਹ ਚੀਜ਼ ਬਣੀ ਨਹੀਂ ਬਾਈ, ਅਸੀਂ ਬਹੁਤ ਜਗ੍ਹਾ ਤੋਂ ਟਰਾਈ ਕੀਤਾ।
ਬਈ ਬਣੀ ਨਹੀਂ ਸਿਸਟਮ। ਹਾਂ,
ਅਸੀਂ ਫਿਰ ਉੱਥੇ ਵੀ ਗਏ ਸੀ ਰਾਜਸਥਾਨ ਵੀ, ਉਹ ਕਹਿੰਦੇ ਵੀ ਨਹੀਂ, ਵੀ ਇਹ ਬਾਹਰੋਂ ਹੀ ਐਕਸਪੋਰਟ ਹੀ ਕਰਵਾਉਣੇ ਪੈਣਗੇ ਤੁਹਾਨੂੰ, ਵੀ ਉਹਨਾਂ ਹਾਰਡ ਟੈਂਪਰੇਚਰ ਲੋਹਾ ਨਹੀਂ ਆਉਂਦਾ ਜੀ,
ਨਹੀਂ ਬਣੇ ਅਸੀਂ। ਕਿਉਂਕਿ ਤੁਸੀਂ ਆਪ ਹੀ ਹਿਸਾਬ ਲਾ ਲਓ। ਹਾਂ,
ਤੇ ਬਾਕੀ ਹੋਰ ਗਿਆ ਜੀ, ਜੇ ਆਪਾਂ ਹੁਣ ਐਡੇ ਹਲ ਬਣਾਵਾਂਗੇ ਜਾਂ ਜੇ ਉਹਨੂੰ ਆਪਾਂ ਫਾਰਮ ਨਹੀਂ ਜ਼ਮੀਨ ਵਿੱਚ ਇਹਦੇ ਫਾਰਮ ਵਿੱਚ ਹੀ ਖੜੂ ਉਹ।
ਉਨੀ ਜ਼ਮੀਨ ਵੀ ਚਾਹੀਦੀ ਆ ਫਿਰ। ਹਾਂ ਹਾਂ,
ਕਹਿੰਦੇ ਰੋਡ ਤੇ ਤੁਰਨਾ ਨਹੀਂ।
ਮੁੱਚ ਜਾਣੇ ਆ ਜੀ, ਲਾਮ ਬਹੁਤ ਹੋ ਜਾਣੇ ਆ, ਮੁੱਚ ਜਾਣੇ ਆ।
ਹੂੰ ਹੂੰ
ਗੋਰਿਆਂ ਦਾ ਸਿਸਟਮ ਇਹ ਹੈ ਨਾ ਵੀ ਉਹ ਹਲ ਵਗੈਰਾ ਚਲਾਉਂਦੇ ਨਹੀਂ, ਉਹ ਮਲਚਿੰਗ ਹੀ ਜ਼ਿਆਦਾ ਕਰਦੇ ਆ
ਹਾਂ, ਮਲਚਿੰਗ।
ਹਾਂਜੀ ਹਾਂਜੀ,
ਜ਼ਿਆਦਾ। ਉਹ ਤਾਂ ਕਿਤੇ ਹੀ ਆ, ਉਹ ਜੇ ਚਲਾਉਂਦੇ ਆ ਤੇ ਉਹ ਉਲਟਾਵੇਂ ਹੀ ਚਲਾਉਂਦੇ ਆ ਇਕੱਲੇ, ਦੂਸਰੇ ਨਹੀਂ ਉਹ ਚਲਾਉਂਦੇ।
ਅਲਟਾਵੇਂ ਚਲਾਓ। ਹਾਂਜੀ,
ਚਲੋ ਆਜੋ ਆਪਾਂ ਇੱਧਰਲੀ ਸਾਈਡ ਚੱਲਦੇ ਹਾਂ, ਫਿਰ ਟਰੈਕਟਰ ਦੇ ਇੱਧਰੋਂ ਵੀ ਦਰਸ਼ਨ ਕਰਵਾ ਦਈਏ।
ਵੀਰੇ, ਆਪਾਂ ਗੱਲ ਫੇਰ ਉੱਥੇ ਲਿਆਉਣੇ, ਤੁਸੀਂ ਸਰਵਿਸ ਤਾਂ ਦੱਸਤੀ, ਸਿਲੰਡਰ ਵੀ ਦੱਸਤੇ, ਇਹਦਾ ਸਮਾਨ ਇੱਥੋਂ ਆਪਣੇ ਈਜ਼ੀਲੀ ਮਿਲ ਜਾਂਦਾ ਇੱਥੋਂ ਚੰਡੀ
ਸਮਾਨ ਬਾਈ ਜੀ ਮੈਂ ਤੈਨੂੰ ਕਿਹਾ ਚੰਡੀਗੜ੍ਹ ਤੋਂ ਮਿਲ ਜਾਂਦਾ ਜੀ ਸਮਾਨ ਦਾ, ਜੋ ਦੁਨੀਆ ਦੀ ਚੀਜ਼ ਚਾਹੀਦੀ ਹੈ ਤੁਹਾਨੂੰ ਚੰਡੀਗੜ੍ਹੋਂ ਮਿਲ ਜਾਂਦੀ ਹੈ।
ਸਾਰਾ ਕੁਝ, ਜੇ ਕੋਈ ਨਿੱਕਾ ਮੋਟਾ ਦਾ ਕਿੱਲ ਕੁੱਕਾ?
ਮੈਂ ਕਿਹਾ ਹਾਂਜੀ ਹਾਂਜੀ, ਜੋ ਚੀਜ਼ ਚਾਹੀਦੀ ਹੈ ਹਰੇਕ ਮਿਲ ਜਾਂਦੀ ਹੈ।
ਬਸ ਠੀਕ।
ਬੁਲਾਈਏ ਫਤਿਹ ਫਿਰ ਆਪਾਂ ਬਾਈ ਹੁਣਾਂ ਨੂੰ।
ਹਾਂ, ਆਪਾਂ ਲਓ ਜੀ, ਇਹਨਾਂ ਦੋ ਚਾਰ ਸਵਾਲ ਸੀ ਤੇ ਉਹਨਾਂ ਕਰਕੇ ਵੀਡੀਓ ਦੁਬਾਰਾ ਸ਼ੂਟ ਕਰੀ ਆ।
ਹਾਂਜੀ ਹਾਂਜੀ, ਠੀਕ ਆ ਬਾਈ ਜੀ, ਆਗਿਆ ਦਿਓ।
ਵੀਰੇ ਨੂੰ ਹੁੰਦੀ ਛੇਤੀ, ਫੋਨ ਆਈ ਜਾਂਦੇ ਆ। ਹਾਂ, ਦੋ ਆਗਿਆ, ਮਿਲਦੇ ਆ ਆਪਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।